ਦੇ ਦਿੰਦਾ।
ਉਹ ਦੇ ਦੇ।
ਚੱਲਦੀ ਐ।
ਪਿੰਡ ਵਾਲੇ ਲੱਗੇ ਵੇ ਨੇ ਮੈਂ।
ਉਹ ਐ ਤਾਂ ਫਿਰ ਯਾਰ ਭੋਗ ਨਾ ਲੱਗਦਾ ਹੁੰਦਾ ਯਾਰ, ਉਹਦਾ ਮੌਕੇ ਗੱਲ ਹੁੰਦੀ ਯਾਰ।
ਗਿਆ ਟਾਈਮ ਵੀ।
ਤੜਕੇ ਮੈਨੂੰ 10,000 ਰੁਪਏ ਦਿੰਦੇ ਸੀਗੇ, ਮੇਮਣਾ ਵਿੱਚ 45 ਹੋਦਾ। ਪਹਿਲਾਂ ਮੈਨੂੰ 5 ਦਿੰਦੇ ਸੀ ਯਾਰ। ਇਹਦਾ ਕੋਈ ਟਾਈਮ ਟਾਈਮ ਦੀ ਗੱਲ ਹੁੰਦੀ ਆ ਬਾਈ। ਇਹ ਮੁੜ ਕੇ ਵੀ ਆਹ ਦੀ ਇਹ।
ਚੱਲ ਕੋਈ ਫਿਰ ਕੋਈ ਗੱਲ ਨਹੀਂ।
ਲੰਘੇਗਾ ਕੋਦਾ ਹੁਣ।
ਮੁੜ ਕੇ ਜਾ ਵੜੂ।
ਉਹ ਟੱਪ ਗਏ। ਐਂ ਤਾਂ ਇਹ ਮੁੜ ਕੇ ਦਾ ਫਿਰ ਯਾਰ ਲੈ ਜਾ, ਇਹ ਤਾਂ ਤੇਰੀ ਚੀਜ਼ ਆ ਕੋਈ। ਠੀਕ ਆ ਯਾਰ, ਮੈਂ ਤਾਂ ਕਹਿੰਦਾ ਹੈਂ। ਉਹ ਤੂੰ ਕਿੱਥੇ ਕਹਿੰਦਾ ਯਾਰ, ਐਂਡ ਦੱਸ ਯਾਰ।
ਮੈਨੂੰ 11 ਲੱਗਿਆ ਹੋਇਆ ਬਾਬਾ।
ਤੂੰ ਤਾਂ ਅੱਗੇ 11 ਲੱਗਿਆ ਕਹਿ ਦੇਣਾ ਮੈਨੂੰ, ਐਂ ਦੱਸ ਦੇਣੀ ਕਿੰਨੇ ਦੀ ਆ। ਲੱਗਿਆ ਤਾਂ ਲੱਗਿਆ ਤਾਂ ਭੁੱਲ ਜਾ। ਹੈਂ?
10 11 ਦੀ ਝਾਕ ਕਰ।
ਲੱਗਿਆ ਤਾਂ ਭੁੱਲ ਜਾ।
10 11 ਤੋਂ ਘੱਟ
ਦੀ ਵੀ ਭਾਲਦਾ ਯਾਰ ਵੀ 11 ਦੀ ਕਹੀ 11 ਲਾ ਤਾ ਯਾਰ, ਮੈਂ ਤੋਂ ਪੁੱਛ ਰਿਹਾ।
ਹਾਂ।
ਉਹ ਐ ਬਾਬਾ ਹੁਣ 11 ਕੇ ਵਿਕ ਜੂਗਾ, ਲੱਗਾ ਲੱਗ ਗਿਆ ਉਹ।
ਪਿੰਡ ਸਹੀ।
ਉਹਦਾ ਜਦੋਂ ਹੁਣ ਉਹ ਮੁੜ ਕੇ ਦੁਬਾਰਾ ਆਉਂਦਾ ਨਹੀਂ।
11,000 ਬਾਈ ਕਹਿੰਦਾ ਲੱਗਿਆ ਹੋਇਆ, ਸੰਦੀਕ ਨੇ ਲਾਇਆ 8000 ਰੁਪਇਆ।
ਤੁਰੇ ਜਾਂਦੇ ਮਾਰ ਕੇ ਚਾਰ ਚਾਰ ਬਸ।
ਜੇ ਹੁਣ ਫਿਰ ਮੈਂ ਕਹਿੰਦਾ 10 ਲੈਣੇ, ਉਹ ਹਲਕ ਦੇ ਹੱਕ ਮਾਰ ਕੇ 10 ਲੈਣੇ, ਮੈਂ ਗੱਕ ਮਾਰ ਕੇ ਗਾਣਾ ਵੀ।
ਉਹੀ ਤਾਂ ਗੱਲ ਹੈ।
ਉਹੀ ਗੱਲ ਹੋਈ ਹੈ।
ਜਿਹਦਾ ਬੰਦਾ ਕੱਢ ਕੇ ਪੈਸੇ ਫੜਾ ਫੇਰ ਹੈ।
ਉਹ ਬੱਟ ਹੈ, ਕੁਛ ਨਹੀਂ ਹੁੰਦਾ ਜੇ ਕਹਿ
ਦਿੰਦਾ ਸੀ ਪੈਸੇ।
ਇਹਦਾ ਹਜ਼ਾਰ ਖੰਡ ਵੱਧ ਜੇ ਘੱਟ ਦੇ ਤੇ ਕਈ ਚਲਾਣਗੇ ਪੈਸੇ ਯਾਰ।
ਇਹਨਾਂ ਨੇ ਕੀ।
ਵਧੀਆ ਰਹੇਗਾ ਵੇਚ ਕੇ ਪਰਾਂ ਕਾ ਦੁੱਧ ਪਾਉਂਦਾ ਉਹ, ਇੱਕ ਦੁੱਧ ਦਿੰਦੀ ਹੈ। ਤੇਰੇ ਆ ਵੀ ਤੇਰੇ ਭੜਕਾ ਵੀ ਸਾਰੇ ਮੇਮਣੇ ਅੱਜ ਸਾਰੇ ਤੇਰੀ ਢੇਰੀ ਤੇਰੀ ਕਰ ਯਾਰ। ਪੈਸੇ ਬਹੁਤ ਲਾਤੇ ਯਾਰ।
ਵੇਚ ਲੈ ਵੇਚ ਲੈ ਯਾਰ, ਫਿਰ ਉਹਨਾਂ ਦਾ ਵੀ ਸੌਦਾ ਕਰਵਾ ਦਿੰਦੇ।
ਤੇਰੇ ਸਾਰੇ
ਦੇ ਦਿੰਦਾ ਇੰਨੇ ਦੀ ਮੈਨੂੰ। ਚੱਲਦੀ ਨਹੀਂ।
ਉਹ ਤੂੰ ਕਿੰਨੇ ਕਹਿੰਦਾ ਐਂਡ ਯਾਰ?
ਤੈਨੂੰ ਦੱਸਿਆ 10 11 ਲੱਗਿਆ ਵਾ, 10 11 ਤੋਂ ਘੱਟ ਨਹੀਂ ਦਿੰਦਾ।
10 10 10 11 21,000 ਰੁਪਇਆ ਹੋ ਗਿਆ।
ਤੂੰ 10 ਦੀ ਵੇਚਣੀ ਹੈ ਕਿ 11 ਦੀ ਵੇਚਣੀ ਹੈ, ਦੱਸ। ਹਾਂ।
ਤੈਨੂੰ ਇੱਕ ਮੁਕਾ ਦੀ ਬਾਬਾ, 11 ਤੋਂ 1 ਰੁਪਿਆ ਘੱਟ ਨਹੀਂ ਦਿੰਦਾ।
ਕਿਉਂ ਤੈਨੂੰ ਮੈਂ ਕਹੀ ਜਾਂਦਾ ਵੀ 11 ਤੋਂ।
ਇਹਦੀ ਲਿਜਾਣੀ ਪਈ ਜੀ।
ਠੀਕ ਹੈ।
ਠੀਕ ਹੈ ਜੀ।
ਆ ਉਰੇ ਕੱਪ ਕਰ ਯਾਰ, ਦੇਈ ਨਾ ਦੀ ਯਾਰ। ਤੇਰਾ 11 ਤੋਂ ਛੱਡ ਉਹ ਕੱਪ ਕਰ ਯਾਰ। 8.5 ਦੀ ਵੱਟ ਹੋ ਗਈ ਯਾਰ।
ਨਹੀਂ ਨਹੀਂ।
ਹੈਂ?
ਨਾ।
ਤੂੰ ਫਿਰ ਮੌਕਾ ਹਮਲਾ ਹੁਣ।
ਨਹੀਂ ਬਾਬਾ, ਕੋਈ ਨਹੀਂ।
ਨਹੀਂ। ਕੀ ਕਰੀਏ ਹੁਣ ਇਹ ਤੇਰੀ ਯਾਰ।
ਘੱਟ ਆ, ਨਹੀਂ ਤਾਂ ਦੇ ਦਿੰਦਾ।
ਘੱਟ ਹੁਣ ਕੀ ਜੇਬ ਚੋਂ ਕੱਢ ਕੇ ਦੇਵਾਂ? ਹੂੰ।
ਇਸੇ ਦੀ ਕੱਢ ਲੈਂਦਾ।
ਉਹ ਹੱਥ ਪਾਇਆ।
ਅਹੀਂ ਦੱਸ ਦੇ।
ਵੈਸੇ ਹੁਣ ਜੇ ਹੁਣ ਉਹ ਖੜਾ ਖਾਤਾ ਯਾਰ ਹੁਣ ਲੈ ਹੁਣ ਤੈਨੂੰ ਧੱਕਾ ਮੈਂ ਕੋ ਜੱਟੂ ਯਾਰ।
ਅਹੀਂ ਦੱਸ ਦੇ।
ਪੂਰੇ 9 ਦੀ ਹੋ ਗਈ ਯਾਰ, ਯਾਰ ਦਫਾ ਹੋ ਗਿਆ। ਹੋ ਗਈ 9 ਦੀ।
ਨਹੀਂ ਬਾਬਾ।
ਉਹ ਹੋ ਗਈ।
ਨਹੀਂ, ਨਹੀਂ।
ਉਹ ਹੋ ਗਈ ਯਾਰ।
ਨਹੀਂ।
ਉਹ ਗੱਲ ਮੰਨ ਲੈ, ਮੰਨ ਲੈ ਮੇਰੀ ਗੱਲ।
ਨਹੀਂ, ਨਹੀਂ, ਨਹੀਂ।
ਅਜੇ ਬੋਲਿਆ ਹੁਣ ਇਹ ਕੱਢਣੇ ਪਏ ਯਾਰ।
ਹਜੇ ਕੋਈ ਬਿਮਾਰੀ ਬਮੂਰੀ ਕੋਈ ਨਹੀਂ, ਵਧੀਆ ਰਿਹਾ ਟਾਈਮ ਹੋ ਗਈ ਇਹ। ਆ ਪੈਸੇ ਫੜਾਓ।
ਨਹੀਂ ਬਾਬਾ, ਹੋਣੀ ਨਹੀਂ, ਨਹੀਂ।
ਉਹ ਗੱਲ ਤਾਂ ਸੁਣ ਲੈ ਮੇਰੀ, ਟਿਕ ਟਿਕ ਮਾੜਾ ਜਿਹਾ।
ਨਾ ਨਾ, ਮੈਂ ਲੈ ਦੇ ਨਹੀਂ ਸਕਦਾ ਬਾਬਾ।
ਕਿਉਂਕਿ
ਘਰੇ ਗਾਲਾਂ ਦੇਣਗੇ ਵੀ 10 11 ਦਾ ਪਿੰਡ ਇੱਥੇ ਲੱਗਿਆ ਪਿਆ ਗਾ, ਉੱਥੇ 9 ਦੀ ਦੇ ਆਇਆ।
ਗਾਂ ਤੈਨੂੰ ਕੋਈ ਨਹੀਂ ਕੱਢਦਾ ਹੈਗਾ ਯਾਰ।
ਨਹੀਂ, ਘਰੋਂ ਕਿਹਾ ਹੋਇਆ ਇੰਨੇ ਇਦੂ ਘੱਟ ਨਹੀਂ ਦੇਣੀ। ਦੇਣ ਦਾ ਨਹੀਂ ਮੈਂ ਬਾਬਾ।
ਹਾਂ।
11 ਦੀ, 11 ਦੀ।
ਉਹਦਾ ਮੈਂ ਮੈਨੂੰ ਮਚਾ ਦੂੰ।
ਨਹੀਂ ਬਾਬਾ, ਕਾਹਨੂੰ।
ਹੋ ਰਿਹਾ ਜੀ। ਸਾਰੇ ਪੰਜਾਬ ਦਾ ਚਾਚਾ ਮੈਂ।
2 ਮਿੰਟ ਕਹਿੰਦੇ ਯਾਰ, ਫਿਰ ਕੀ
ਕੱਲ ਸਾਡੀ ਤੀਜੀ ਕੱਲ ਪੁਲਿਸ ਵਾਲੇ ਬਾਗੇ, ਉਹ ਚਾਚਾ ਕਹੀ ਗਏ ਨੇ। ਹਾਂ, ਦੇਣੀ ਕਿੰਨੇ ਦੀ ਹੁਣ ਯਾਰ ਇਹ?
ਤੁਹਾਨੂੰ ਦੱਸਿਆ ਤਾਂ ਹੈਗਾ।
ਬਾਈ ਗਿਆਨ ਸ਼ਾਹੀ ਕੱਢ ਯਾਰ।
ਕਿੰਨੇ ਦੀ ਲੈ ਕੇ ਦੇਣਾ ਤੂੰ?
ਮੈਂ ਤੇਰੇ ਸਾਹਮਣੇ ਗੱਲ ਹੋ ਗਈ, ਜੇ ਬੁੱਗੂ ਲੈ ਵੀ ਨਾ ਸੀ ਯਾਰ।
ਛੱਡਦੀ ਛੱਡਦੀ ਜੇ ਨਾ ਲੋਟ
ਹਾਂ, ਇਹ ਕਾਹਦੀ ਗੱਲ ਹੈ? ਤਾਂ ਹੁਣ ਪੱਠ ਵੇਚ ਗਿਆ, ਵੇਚ ਗਿਆ। ਨਹੀਂ ਫਿਰ ਤੈਨੂੰ ਇਹ ਤੋਂ ਬਾਅਦ ਨਹੀਂ ਵਿਕਦੀ ਹੈਗੀ ਇਹ। ਇਹ ਤੇਰੀ ਮਾਂ ਨੇ ਕਿਹਾ ਹੈਗਾ, ਇਹ ਤੇਰੇ ਪਿਓ ਨੇ ਕਿਹਾ ਹੈ। ਜੇ ਤੇਰਾ ਤੁਹਾਨੂੰ ਉਸ ਹਿਸਾਬ ਨਾਲ ਵਿਕਣਾ ਇਹ। ਇਹਨੇ ਵਿਚਾਰੇ ਰੱਖਣੀ ਆ ਘਰੇ, ਪੁੰਨੀ ਹੈ।
ਆਪਾਂ ਤਾਂ ਉਹ ਬਣਾਉਣਾ ਰਵਾਬ ਦਾ। ਮੇਰੇ ਕੋਲ ਸੀਗੀਆਂ ਪਹਿਲਾਂ
ਜੇ ਕਿਸੇ ਵੱਢਣ ਨੂੰ ਵੇਚਦੀ, ਇਹਦੀ ਜਾਨ ਜਾਊਗੀ। ਇਹ ਯਾਰ ਘਰ ਰੱਖ ਲੂਗਾ, ਜਦ ਪੜ ਜੂਗੀ ਤਾਂ ਫੜ। ਤੈਨੂੰ 9.5 ਲਾ ਨਾ, ਤੈਨੂੰ ਲਾ ਦੀ 9000 ਰੁਪਿਆ। ਨਾ ਨਾ, ਨੌ ਨੌ ਲਾ ਦੀ ਨੌ। ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ।
ਉਹ ਤੇ 9500 ਲਾਇਆ।
ਜਦ ਜੇ ਨਹੀਂ, ਨੌ ਲਾ ਦੀ ਤੈਨੂੰ। ਆ ਫੜ ਯਾਰ, 9.5 ਦੇ।
ਨਹੀਂ ਨਹੀਂ।
ਉਹ ਗੱਲ ਤਾਂ ਹੋਣਾ ਮੇਰੀ।
ਦੱਸ ਦੇ।
ਜਰਾ ਇਹ ਨਹੀਂ ਨਹੀਂ ਕਰੀ ਨਾ ਯਾਰ, ਜਿਹੜੀ ਮੈਂ ਤੈਨੂੰ ਗੱਲ ਕੀਤੀ, ਮੈਂ ਉਹਦੀ ਲਾਗ ਲਊਂਗਾ ਭਰਾਵਾ। ਲੈ ਫੜ, ਪੂਰੇ 10 ਦੀ ਪੱਠ ਵੇਚਤੀ ਆ।
ਨਹੀਂ, ਨਹੀਂ, ਨਹੀਂ।
ਚੁੱਪ ਕਰ ਬਾਬਾ ਯਾਰ।
ਨਹੀਂ, ਨਹੀਂ।
ਓ ਭੈਣ ਨੂੰ ਮਰ ਗਿਆ ਯਾਰ, ਓਏ ਮਕਈ ਮਰ ਜਾਣਾ ਯਾਰ, ਪਰਾਂ ਦਫਾ ਹੋ ਯਾਰ।
ਨਹੀਂ ਚਾਚਾ।
ਉਹ ਠੀਕ ਆ ਹੁਣ।
ਨਹੀਂ।
ਉਹ ਖੜ ਜਾ।
ਨਹੀਂ।
ਉਹ ਠੀਕ ਆ ਹੁਣ ਯਾਰ।
ਮੇਰੀ ਗੱਲ ਸੁਣ।
ਹਾਂ।
11 ਲੱਗਿਆ ਪਿਆ ਮੈਨੂੰ।
ਉਹ ਜਾ ਯਾਰ, ਕਿੱਥੇ ਲੱਗਾ ਗਿਆ ਯਾਰ? ਨਾ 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 ਨਾ, ਇਹ ਲੈਣਾ ਨਹੀਂ ਬਾਈ।
10.5
ਨਹੀਂ, ਖੜ ਜਾ।
ਠੀਕ ਹੈ।
ਕੀ ਫਰਕ ਆ ਹੁਣ?
ਖੜ ਜਾ ਇੱਕ ਮਿੰਟ। ਮੈਂ ਗਾਹਕ ਨੂੰ ਲੈ ਕੇ ਆਇਆਗਾ, ਉਹ ਤੂੰ ਵੇਚ ਲੈ।
ਕਿੰਨੇ ਦੀ ਉਹ ਕਰੇਗਾ ਹੁਣ?
ਨਾ ਫਿਰ ਯਾਰ ਕੀ ਗੱਲ ਹੈ? ਇਹ ਕਹਿੰਦਾ 10.5, ਮੈਂ ਪੂਰਾ 10 ਲਾਤਾ।
ਫੇਰ ਕੀ ਫਰਕ ਆ?
ਹੁਣ ਕਾਹਦੇ ਪਿੱਛੇ ਚੱਲ 15 ਤੋਂ ਕਿੰਨਾ ਘਟ ਗਿਆ?
ਉਹ ਘਟ ਗਿਆ।
ਅੱਛਾ, ਮੈਂ ਕਿੰਨਾ ਵੱਧ ਗਿਆ? ਮੇਰੀ ਕਦਰ ਨਹੀਂ ਕੋਈ ਯਾਰ।
10.5 ਤੋਂ।
ਠੀਕ ਆ, ਉਹ ਤੇਰੀ ਪੱਠ ਉਹ ਰੱਖ।
ਉਹ ਵਿਕਦੀ ਹੈ।
ਨਹੀਂ ਨਹੀਂ ਬਾਈ।
ਇਹ ਰੱਖਣੇ ਵਿਚਾਰੇ ਨੇ ਘਰੇ ਬਾਲਣੀ ਆ।
ਯਾਰ 200 ਹੋਰ ਲੈ ਲਈ ਯਾਰ ਹੁਣ ਤਾਂ ਯਾਰ।
ਉਹ ਯਾਰ
ਮਹਿੰਗੇ ਹੋ ਯਾਰ।
ਨਹੀਂ ਨਹੀਂ ਯਾਰ।
300 ਨਾਲ ਮਹਿੰਗੀ ਹੋ ਜੂ।
ਉਰੇ ਆ।
ਉਹ ਨਹੀਂ ਯਾਰ।
ਗਾਹਾਂ ਨਹੀਂ ਪਾਉਂਦਾ।
200 ਨਾਲ ਕੋਈ ਨਹੀਂ ਹੁੰਦਾ।
ਤੇ ਤੁਸੀਂ ਯਾਰ ਸੌਦਾ ਵਿੱਚ ਨੂੰ ਕਾਹਨੂੰ ਵੜਦੇ ਹੁੰਦੇ ਯਾਰ? ਮੈਂ 10 ਦੀ ਜਵਾਉਂ।
ਗੱਲ ਕਰੀਆਂ, ਸੌਦੇ ਵਾਲਾ ਤਾਂ ਇੱਧਰ ਹੀ ਆ।
ਉਹ ਨਹੀਂ, ਐ ਨਹੀਂ ਬਈ, ਕਿਸੇ ਨੂੰ ਮਾਰ ਨਹੀਂ।
ਮੈਂ ਉਹ ਵੀ ਉਹ ਕਰਨਾ ਯਾਰ।
ਵੇਚਣੀ ਰੱਖਣ ਖਾਤਰ ਲੈ।
ਬਹੁਤ ਬੱਚੇ ਦਾ ਭਾਈ ਨੂੰ ਯਾਰ ਤੂੰ ਅੜ ਗਿਆ ਯਾਰ।
ਵਧੀਆ ਤੇਰੇ ਪੈਸੇ ਲਾ ਕੇ
ਮੈਂ ਤਾਂ ਕਿਹਾ ਹੀ ਸਾਢੇ ਨੌ ਨੂੰ।
ਇਹਦਾ ਸਾਡੇ ਕੋਲ ਗਿਆ ਸੀ ਮੈਨੂੰ ਯਾਰ।
ਦੇ ਦੇ, ਦੇ ਦੇ ਯਾਰ। ਰੱਖ ਵੱਜੀ ਓਏ। 500 ਵੀ 200 ਦਾ ਬੱਚਾ, ਕੀ ਗੱਲ ਹੈ?
200 ਪਿੱਛੇ ਤਾਂ ਉਹੀ ਰੱਖਦਾ ਬੰਦਾ।
10.5।
ਪਹਿਲੀ ਗੱਲ ਇੱਕ
ਖੜ ਜਾ ਇੱਕ ਮਿੰਟ, ਇੱਕ ਮਿੰਟ ਖੜੇ।
ਛੋਟਾ ਵੀ।
10,300 ਰੁਪਏ।
ਐ 20 ਮੰਗ ਲਿਆ ਤੇਰੀ ਵੀ ਫਿਰ ਕੀ ਵਿਕ ਜੂ ਇਹ?
300 ਬਾਬਾ, ਹੁਣ 100 ਰੁਪਏ ਨਾਲ ਕੀ ਹੋ ਜੂਗਾ?
ਤੈਨੂੰ ਕੀ ਹੋ ਜੂ?
ਮੈਂ ਕਿੰਨੇ ਘਟ ਗਿਆ? 15।
ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ। ਜੇ 500 ਮੈਂ ਦੇ ਕੇ ਵਿੱਚ ਫਿਰ ਤੈਨੂੰ ਕੀ ਹੋ ਜੂ?
ਬੰਦਾ ਕਰਾਉਂਦਾ ਉਹਨੂੰ ਕਰਾਉਣ ਦਿਓ। ਇੱਕ ਛੋਟਾ ਸੌਦਾ ਫਿਰ ਇੱਕ ਵੱਡਾ ਹੈ।
ਹੋਰ।
ਤੈਨੂੰ ਕੀ ਹੁੰਦਾਗਾ? ਵਿਕਦੀ ਹੈ ਵਧੀਆ, ਵਿਕਦੀ ਹੈ ਵਧੀਆ।
10,300 ਦੀ ਲੈ ਜਾ, ਇਹ ਤੋਂ ਘੱਟ।
ਨਾ ਫਿਰ ਗੋਠਾ ਪਾ ਲੇਗਾ, ਇਹ ਜਵਾਰਾ ਪੈ ਜੂ ਯਾਰ, ਫਿਰ ਜਵਾਰਾ ਪਾ ਕੇ ਦਿਖਾ ਮੈਨੂੰ ਯਾਰ।
ਇਹ ਗੱਲ ਸਹੀ ਹੈ।
ਕਦਰ ਵੀ ਕਰ ਬੰਦੇ ਦੀ ਤੂੰ ਮਾੜੀ ਮੋਟੀ ਯਾਰ। ਤੇਰੇ ਵਾਲੇ ਪੰਜਾਬ ਖੜੇ, ਪੈਸੇ
ਦੇ ਦੇ ਬਾਈ, ਦੇ ਦੇ ਪੈਸੇ ਯਾਰ।
ਪੈਸੇ ਦੋ।
10,300 ਕਹਿੰਦਾ ਬਾਈ ਹੁਣ ਯਾਰ।
ਖੜੇ ਬੋਲ ਬੋਲ ਹੁਣ ਬੋਲ।
ਘੱਟ ਨਹੀਂ ਮੈਂ ਦਿੰਦਾ।
ਉਹ ਖੜ, ਮੈਂ ਕਰੂੰਗਾ ਤੇਰਾ ਰਾਜ ਖੜਤਾ ਯਾਰ।
ਹਾਂ ਬਾਈ।
ਉਹ ਪੈਸੇ ਦੋ ਜੀ।
ਕਿੰਨੇ ਦੱਸ?
ਇਹ ਆਪਾਂ ਕੋਈ ਗੱਲ ਨਹੀਂ, 10,000 ਰੁਪਏ ਆਪਾਂ ਲਿਖਾਈ ਆਪਾਂ ਕਰ ਲਾਂਗੇ, ਲਿਖਾਈ ਆਪਣੀ ਕਰ ਲਾਂਗੇ।
ਬਸ ਠੀਕ ਆ ਬਾਈ ਓਏ, ਉੱਥੇ 200 ਹੋ ਗਿਆ।
ਤੇਰਾ 200 ਇਹ ਤੋਂ ਮੈਂ ਲਿਖਾਈ ਕਰਾ ਦੂੰ, 10,300 ਦੇ ਦੇ, ਲਿਖਾਈ ਮੈਂ ਆਪ ਕਰਾ
ਚੱਲ ਦੋ ਸੌ ਬਸ ਉਹ ਕਰਾਓ।
10,300 ਦੇ ਦੇ।
ਨਾ ਦੋ ਸਾਡੇ ਤੋਂ ਤਾਂ ਕੱਲਾ ਨਹੀਂ ਮਾਨ ਹੈਗਾ ਯਾਰ।
ਮੈਂ ਆਪ ਕਰਾ ਫੇਰ ਜੇ 10,200 ਦੇ ਲਿਖਾਈ ਕਰਾ।
ਪੈਸੇ
ਪੂਰਾ ਦੱਸ ਦੇ ਦੇ।
ਹਾਂ, ਦੱਸ ਦੇ।
ਉਹ 10,200 ਹੀ ਹੋ ਗਿਆ, 200 ਦੀ ਉਹ ਲਿਖਾਈ ਉੱਤੇ।
ਲਿਖਾਈ ਆਪਣੀ ਲਿਖਾਈ ਨਿਕਲਦੀ ਵਿੱਚੋਂ।
ਮੇਰੀ ਤਾਂ ਸੋਈ ਹੋਈ ਬਈ ਇੱਕ।
ਤੈਨੂੰ ਤਾਂ ਕੁਝ ਨਹੀਂ ਕਰਾਉਣ ਦੀ ਲੋੜ, ਉਹ ਹੀ ਕਰਾਊਗਾ।
ਚੱਲ ਜੁਜਮ ਹੋਇਆ ਹਾਂ।
10,200 ਦੇ ਦੇ, ਲਿਖਾਈ ਆਪ ਕਰਾ ਦੂੰ।
ਕਿਵੇਂ?
10,200 ਦੇ ਦੇ, ਲਿਖਾਈ ਆਪ ਕਰਾ ਦੂੰ।
ਬਸ ਠੀਕ ਹੈ ਜੀ।
ਕਿਹਾ ਤੈਨੂੰ
ਕੋਈ ਨਾ, ਦੋ ਦੋ ਮੁੱਕਣਾ।
ਆਪੇ ਲਿਖਾਈ ਕਰਾਊ ਇਹ।
ਠੀਕ ਹੈ।
ਚੱਲ ਇਹ ਮੈਨੂੰ ਪਤਾ ਕਿਵੇਂ ਕਹਿੰਦਾ ਇਹ, ਕੋਈ ਗੱਲ ਨਹੀਂ, ਆਪੇ ਕਰਾਓ।
ਹੋ ਯਾਰ, ਸਿੱਧੇ ਉਹਨੇ ਮੈਨੂੰ।
ਉਹ ਤਾਂ ਗੱਲ ਉੱਥੀ ਵਗ ਗਈ।
ਇੱਧਰ ਆ ਬਾਈ, ਤੂੰ ਵੀ ਹੋ ਜਾ।
ਉੱਥੀ ਵਗ ਗਈ ਗੱਲ।
ਬਸ ਠੀਕ ਹੈ।
ਠੀਕ ਆ।
ਆਪੇ ਕਰਾਊ ਹੁਣ ਇਹ।
ਹਾਂ, ਬਸ ਆਪੇ ਕਰਾਊ।
ਆਇਆ। ਮੈਂ ਕਿਹਾ ਮੂੰਹ ਵੀ ਬਾਬੂ ਮੈਨੂੰ ਕਹੋ ਘੱਟ ਲੱਗਦਾ ਸੀ।
ਹਾਂ, ਮਿਹਨਤ ਕਰੂ। ਕੈਂਚੀ ਲੈਣੀ ਪਊ 100 ਦੀ ਇੱਥੋਂ ਹੋਰ।
ਹੋਰ ਹੁਣ।
ਪੂਛ ਬਣਾਈ ਦੇ 50 ਰੁਪਏ ਹੈ। 2 ਘੰਟਾ ਲੱਗ ਜਾਂਦਾ ਇੱਕ।
ਕੌਣ ਦੀ ਜਗ੍ਹਾ?
ਇਹਦੇ ਮੈਂ ਤਾਂ 200 ਰੁਪਇਆ ਲਾਉਂ।
ਉਹ ਮੂੰਹ ਬਣਾਈ ਉਹਨੂੰ ਵੀ ਦੇਵਾਂ 100।
ਉਹਦਾ ਆਪੇ ਲਊ। 500 ਸਾਡੇ ਹੀ ਆਏ ਤੂੰ ਮੇਰੇ ਮੂਵੀ ਵਾਲੇ ਦਾ।
ਸਾਂਝਾ ਕਰ ਲਿਓ।
ਆ ਦੇਖ।
ਆ ਦੇਖ, ਰਾਜੂ ਨੂੰ ਭੰਗੜਾ ਦਾ ਪਤਾ ਕਰ।
ਨਾ ਭੰਗੜਾ ਦੇ ਮੋੜ।
ਲੈ ਬਾਈ, 10 ਹੋ ਗਿਆ ਪੂਰਾ।
1200 ਝੋਲੀ
ਜੇਲਣਾ ਦੁਬਾਰੇ।
ਲੈ ਬਾਈ, ਤੇਰੇ ਚੰਗੇ ਥਾਂ ਪੈਸੇ ਲੱਗਣ ਬਾਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, 7, 8, 9, 10। ਤਾਂ 200 ਰੁਪਇਆ ਦੇ ਦਿਓ।
200 ਰੁਪਇਆ ਦੇ।
ਇੱਕ ਮਿੰਟ, ਲਿਖਾਈ ਆਪੀ ਹੈ।
ਹੋਰ ਦੇ ਨੂੰ ਲਿਖਾਈ ਆਪੇ।
ਆਪੀ ਕੋ ਲਿਖਾਈ ਲੁਖਾਈ ਸਾਰਾ ਕੁਛ।
ਦੇ ਦੇ ਬਸ।
ਆਪਣਾ ਕਹਿੰਦਾ ਪੱਟ ਖੋਲ ਉੱਥੇ।
ਹੋਰ ਰੱਸਾ ਪਾ।
ਚੱਲ ਇਹਦੇ ਵਿੱਚ ਖੁੱਲੇ ਦੇ ਹੁਣ ਤੈਨੂੰ ਉਹ।
ਉੱਥੇ।
ਆਇਓ ਫਿਰ ਰੋਡ ਦੇ।
ਖਾ ਲਓ।
ਆਇਆ ਆਇਆ।
ਲਓ ਬਈ ਆਹ ਪੱਠ ਦਾ।
ਅੱਛਾ ਅੱਛਾ, ਪਵਾ ਦੇ। ਖੜੀ ਹੋਈ ਪੱਠ, ਕੋਈ ਨਹੀਂ।
ਫੜੋ ਜੋ ਯਾਰ।
ਹਾਂ।